ਜਿਹਦੇ ਵਿੱਚ 37 ਜਥੇਬੰਦੀਆਂ ਸ਼ਾਮਲ ਹੈ। ਉਹਨਾਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਪਹਿਲਾਂ 16 ਤਰੀਕ ਦਾ ਜਿਹੜਾ ਭਾਰਤ ਬੰਦ ਹੈ ਕੀਤਾ, ਬੜਾ ਸਹਿਯੋਗ ਦਿੱਤਾ ਲੋਕਾਂ ਨੇ, ਉਹਦੇ ਤੇ ਅਸੀਂ ਸਾਰੇ ਹੀ ਸੰਤੁਸ਼ਟ ਹੋਏ ਹਾਂ। ਪਹਿਲਾ ਏਜੰਡਾ ਇਹ ਸੀ। ਦੂਜਾ ਏਜੰਡਾ ਇਹ ਸੀ ਕਿ ਅਗਲਾ ਪ੍ਰੋਗਰਾਮ ਦੇਸ਼ ਭਰ ਦੇ ਵਿੱਚ ਦਿੱਤਾ ਜਾਵੇ। ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਲਿਖਿਆ ਹੈ, ਇੱਕ ਵਾਰ 20 ਤਰੀਕ, 21 ਤਰੀਕ ਤੇ 22 ਤਰੀਕ, 3 ਦਿਨਾਂ ਦਾ ਪ੍ਰੋਗਰਾਮ ਅਸੀਂ ਲਿਖਿਆ, ਜਿਹਦੇ ਵਿੱਚ BJP ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ MP ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ 20 ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ 20 ਤਰੀਕ ਤੋਂ ਲੈ ਕੇ। ਜਿੱਥੇ ਤੱਕ ਕੋਈ ਟੋਲ ਪਲਾਜ਼ਾ ਵੀ ਨਹੀਂ, ਕੋਈ BJP ਦਾ ਲੀਡਰ ਵੀ ਨਹੀਂ, ਉਸ ਜ਼ਿਲ੍ਹੇ ਦੀ ਕਮੇਟੀ ਦੇ ਅਨੁਸਾਰ ਉਹ DC ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ। ਇਹ ਲਗਾਤਾਰ ਦਿਨ ਰਾਤ ਚੱਲਣਗੇ।
Subscribe to Oneindia channel and never miss an update.